ਜਲਦੀ ਕਰੋ, ਜਲਦੀ ਖੜੇ ਹੋ ਜਾ, ਖੜੇ ਹੋ ਜਾ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ
ਮੁਰਦਾਬਾਦ।
ਸਾਡੇ ਸਾਥੀ ਨੂੰ ਜ਼ਬਰਦਸਤੀ ਲਿਜਾਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜਬਰਨ ਚੁੱਕਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡੇ ਸਾਥੀ ਨੂੰ ਜਬਰਨ ਚੁੱਕਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਥੀਓ, ਅੱਜ 10:45 ਵਜੇ ਰਾਤ ਦੇ ਕਰੀਬ ਸਾਡੇ ਸਾਥੀ ਜਿਹੜੇ ਅੰਦਰ ਸਾਰੇ ਲੰਮੇ ਪਏ ਹੋਏ ਸੀ।
ਸੁੱਤੇ ਪਏ ਸੀਗੇ।
ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ 100 ਔਰ 150 ਦੇ ਕਰੀਬ ਜਿਹੜੇ ਆ ਆਪਣਾ ਪੁਲਿਸ ਦੇ ਮੁਲਾਜ਼ਮ ਸਿਵਲ ਵਰਦੀ ਦੇ, ਸਿਵਲ ਦੇ ਵਿੱਚ ਆ ਕੇ ਤੇ ਧੱਕਾ ਕੀਤਾ ਤੇ ਸਾਡੇ ਸਾਥੀ ਨੂੰ ਜਿਹੜਾ ਹੈ ਜ਼ਬਰਦਸਤੀ ਚੁੱਕ ਕੇ ਲੈ ਗਏ।
ਜ਼ਬਰਦਸਤੀ ਹਸਪੀਟਲ ਲੈ ਗਏ ਚੁੱਕ ਕੇ। ਉੱਥੇ ਉਹਦੀ ਜਾਂਚ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਸਾਨੂੰ ਇਹਦਾ ਬਾਰੇ ਇਨਫੋਰਮ ਕੀਤਾ ਜਾਊਗਾ। ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਵੀ ਸਾਡੇ ਸਾਥੀ ਨੂੰ ਨਾਲ ਲੈ ਕੇ ਜਾਇਆ ਜਾਵੇ,
ਪਰੰਤੂ ਸਾਡੇ ਮੋਬਾਈਲ ਵੀ ਖੋਹ ਲਏ ਗਏ।
ਇਸ ਦੌਰਾਨ ਸਾਡੇ ਕੁਝ ਸਾਥੀਆਂ ਦੇ ਮੋਬਾਈਲ ਵੀ ਖੋਹ ਲਏ ਗਏ, ਵੀਡੀਓਗ੍ਰਾਫੀ ਨਹੀਂ ਕਰਨ ਦਿੱਤੀ ਗਈ, ਜਬਰਨ ਸਾਥੀ ਨੂੰ ਸਾਡੇ ਨੂੰ ਚੁੱਕ ਕੇ ਲੈ ਗਏ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹੋ ਬਰਬਾਦ।
ਹੋ ਬਰਬਾਦ, ਹੋ ਬਰਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਥੀਓ, ਪਰ ਘਬਰਾਉਣ ਦੀ ਕੋਈ ਲੋੜ ਨਹੀਂ, ਅਸੀਂ ਮੋਰਚੇ ਵਿੱਚ ਡਟੇ ਹੋਏ ਹਾਂ ਤੇ ਹੁਣ ਅਸੀਂ ਹਸਪੀਟਲ ਜਾ ਰਹੇ ਹਾਂ। ਸਾਡੇ ਕੁਝ ਸਾਥੀ ਹਸਪੀਟਲ ਜਾ ਰਹੇ ਆ ਤੇ ਅੱਗੇ ਦੀ ਸਥਿਤੀ ਤੁਹਾਨੂੰ ਉੱਥੇ ਜਾ ਕੇ ਅਸੀਂ ਕਲੀਅਰ ਕਰਾਂਗੇ ਤੇ ਸਵੇਰੇ ਫਿਰ ਅਸੀਂ ਆਪਣੇ ਦੂਜੇ ਸਾਥੀ ਨੂੰ ਉਸੇ ਲੜੀ ਦੇ ਵਿੱਚ ਮਰਨ ਵਰਤ ਸਾਡਾ ਇਸੇ ਤਰ੍ਹਾਂ ਹੀ ਜਾਰੀ ਰਹੂਗਾ। ਆਪਣੇ ਦੂਜੇ ਸਾਥੀ ਨੂੰ ਸਵੇਰੇ ਸਾਰੇ ਪੰਜਾਬ ਦੇ ਕੰਪਿਊਟਰ ਅਧਿਆਪਕਾਂ ਨੂੰ ਸੱਦਾ ਦਿੰਦੇ ਆ ਵੀ ਸਾਰੇ ਵੱਧ ਤੋਂ ਵੱਧ ਸੰਗਰੂਰ ਧਰਨੇ 'ਚ ਪਹੁੰਚੋ ਤਾਂ ਕਿ ਅਸੀਂ ਆਪਣੇ ਮਰਨ ਵਰਤ ਨੂੰ ਅੱਗੇ ਕੰਟੀਨਿਊ ਰੱਖ ਸਕੀਏ।
ਸਾਥੀਓ,
ਇਹ ਮੋਰਚਾ, ਇਹ ਸੰਘਰਸ਼ ਚੱਲਦਾ ਰਹੂ ਜਦ ਤੱਕ ਸਾਡੀ ਪੂਰੀ ਤਰ੍ਹਾਂ ਜਿੱਤ ਨਹੀਂ ਹੁੰਦੀ ਹੈਗੀ। ਬਿਲਕੁਲ ਘਬਰਾਇਓ ਨਾ, ਕਿਰਪਾ ਕਰਕੇ ਸਭ ਤੋਂ ਅਪੀਲ ਹੈ ਵੀ ਵੱਧ ਤੋਂ ਵੱਧ ਸਵੇਰੇ ਜਲਦੀ ਤੋਂ ਜਲਦੀ ਇੱਥੇ ਸੰਗਰੂਰ ਮੋਰਚੇ ਵਿੱਚ ਪਹੁੰਚੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨੂੰ ਸਾਰੇ ਘਟਨਾਕ੍ਰਮ ਬਾਰੇ ਪਤਾ ਲੱਗ ਹੀ ਚੁੱਕਿਆ ਵਾ। ਕੱਲ ਰਾਤ ਲਗਭਗ 10:50 ਮਿੰਟ ਦੀ ਇਹ ਘਟਨਾ ਵਾ, ਜਦੋਂ ਸਾਰੇ ਸਾਥੀ ਉਹ ਆਰਾਮ ਕਰ ਰਹੇ ਸੀਗੇ ਤਾਂ ਇੱਕਦਮ ਹੀ ਜਿਹੜੀ ਪੁਲਿਸ ਦੀ ਕਾਫੀ ਨਫਰੀ, ਜਿਹਦੇ ਵਿੱਚ 150 ਤੋਂ 200 ਜਾਣਾ ਪੁਲਿਸ ਦਾ ਸੀ, ਵਿਦ ਲੇਡੀ ਪੁਲਿਸ ਵੀ ਸੀ, ਉਹਨਾਂ ਨੇ ਅਚਾਨਕ ਹੀ ਇੱਥੇ ਸਾਰੇ ਸਾਥੀਆਂ ਨੂੰ ਰਾਉਂਡ ਅਪ ਕਰ ਲਿਆ। ਰਾਉਂਡ ਅਪ ਕਰਨ ਦੇ ਉਪਰੰਤ ਉਹਨਾਂ ਨੇ ਸਾਰੇ ਸਾਥੀਆਂ ਤੋਂ ਮੋਬਾਈਲ ਜਬਰੀ ਖੋਹ ਲਏ ਤਾਂ ਜੋ ਕੋਈ ਵੀਡੀਓ ਨਾ ਬਣਾ ਸਕੇ ਜਾਂ ਕੋਈ ਵੀ ਕਿਸੇ ਹੋਰ ਸਾਥੀ ਨੂੰ ਕਾਲ ਕਰਕੇ ਨਾ ਬੁਲਾ ਸਕੇ। ਤੇ ਸਾਡੀ ਗਿਣਤੀ ਜਿਹੜੀ ਸੀ ਉਹ ਬਹੁਤ ਘੱਟ ਸੀ ਇੱਥੇ ਤੇ ਪੁਲਿਸ ਦੀ ਗਿਣਤੀ ਸਾਡੇ ਤੋਂ ਤਿੰਨ ਗੁਣਾ ਜ਼ਿਆਦਾ ਸੀ। ਇੱਕ ਇੱਕ ਵਿਅਕਤੀ ਕੋਲੇ ਤਿੰਨ ਤਿੰਨ ਜਾਣੇ ਜਿਹੜੇ ਆ ਉਹਨੂੰ ਰਾਉਂਡ ਅਪ ਕਰਨ ਲਈ ਖੜੇ ਸੀਗੇ, ਤਾਂ ਉਹਨਾਂ ਨੇ ਜਬਰੀ ਜਿਹੜਾ ਵਾ ਉਹਨਾਂ ਨੂੰ, ਜੌਨੀ ਸਿੰਗਲਾ ਜੀ ਨੂੰ ਇੱਥੋਂ ਉਹਨਾਂ ਨੇ ਗ੍ਰਿਫਤਾਰ ਕਰਕੇ ਉਹਨਾਂ ਨੂੰ ਇੱਥੋਂ ਲੈ ਕੇ ਗਏ। ਅਸੀਂ ਉਹਨਾਂ ਦਾ ਕਾਫੀ ਵਿਰੋਧ ਵੀ ਕੀਤਾ, ਪਰ ਉਹ ਗਿਣਤੀ ਵਿੱਚ ਜ਼ਿਆਦਾ ਸੀਗੇ, ਜਿਸ ਕਰਕੇ ਅਸੀਂ ਉਹਨਾਂ ਨੂੰ ਰੋਕ ਨਹੀਂ ਸਕੇ। ਤੇ ਸਾਨੂੰ ਉਹਨਾਂ ਨੇ ਦੱਸਿਆ ਵੀ ਇਹਨਾਂ ਨੂੰ ਮੁੱਢਲੀ ਜਾਂਚ ਵਾਸਤੇ ਸਿਵਲ ਹਸਪੀਟਲ ਸੰਗਰੂਰ ਵਿਖੇ ਲਿਜਾ ਰਹੇ ਹਾਂ, ਬਾਕੀ ਤੁਹਾਨੂੰ ਅਗਲੀ ਗੱਲ ਉਹ ਦੱਸਦੇ ਹਾਂ। ਉਸ ਤੋਂ ਮਗਰੋਂ ਜਦੋਂ ਸਾਨੂੰ ਫੋਨ ਮਿਲੇ ਥੋੜੇ ਟਾਈਮ ਬਾਅਦ ਅਸੀਂ ਸਿਵਲ ਹਸਪੀਟਲ ਸੰਗਰੂਰ ਗਏ ਤਾਂ ਉੱਥੇ ਜਾ ਕੇ ਪਤਾ ਲੱਗਿਆ ਵੀ ਉਹਨਾਂ ਨੂੰ ਉੱਥੇ ਨਹੀਂ ਲੈ ਕੇ ਗਏ ਸੀ, ਉਹਨਾਂ ਨੂੰ ਰਜਿੰਦਰਾ ਹਸਪਤਾਲ ਜਿਹੜਾ ਪਟਿਆਲਾ ਵਿਖੇ ਲੈ ਗਏ ਸੀਗੇ। ਫਿਰ ਅਸੀਂ ਆਪਣੇ ਸਾਥੀਆਂ ਨੂੰ ਪਟਿਆਲੇ ਫੋਨ ਕੀਤਾ, ਸਾਥੀ ਬਲਜੀਤ ਜੀ ਨੂੰ ਫੋਨ ਕੀਤਾ, ਸਾਥੀ ਪਰਮਜੀਤ ਜੀ ਨੂੰ ਫੋਨ ਕੀਤਾ। ਇਹਨਾਂ ਨੇ ਉੱਥੇ ਡਿਊਟੀਆਂ ਲਗਾਈਆਂ। ਸਾਥੀ ਉੱਥੇ ਉਹਨਾਂ ਕੋਲੇ, ਜੌਨੀ ਜੀ ਕੋਲੇ ਉਦੋਂ ਹੀ ਪਹੁੰਚੇ ਤੇ ਉਹਨਾਂ ਨੂੰ ਕੋਈ ਬਾਹਲਾ ਲੰਬਾ ਸਮਾਂ ਮਿਲਣ ਨਹੀਂ ਦਿੱਤਾ ਗਿਆ ਤੇ ਉਹਨਾਂ ਦੇ ਉੱਤੇ ਉੱਥੇ ਵੀ ਜਿਹੜਾ ਹੈਗਾ ਪੁਲਿਸ ਦਾ ਪਹਿਰਾ ਲਗਾਇਆ ਹੋਇਆ ਵਾ। ਤੇ ਉਹ ਪਰ ਸਾਥੀ ਜਿਹੜਾ ਵਾ ਉਹ ਚੜ੍ਹਦੀ ਕਲਾ ਦੇ ਵਿੱਚ ਆ, ਉਹਦਾ ਮਰਨ ਵਰਤ ਤੁੜਾਉਣ ਦੇ ਵਿੱਚ ਜਿਹੜੀ ਪੰਜਾਬ ਪੁਲਿਸ ਆ, ਪ੍ਰਸ਼ਾਸਨ ਆ, ਉਹ ਨਾਕਾਮਯਾਬ ਰਿਹਾ ਵਾ। ਉਹ ਸਾਥੀ ਦਾ ਜਿਹੜਾ ਮਰਨ ਵਰਤ ਆ ਉਹ ਉੱਥੇ ਹਸਪੀਟਲ ਤੋਂ ਉਹ ਚੱਲਦਾ ਰਹੂਗਾ।
ਜੋਨੀ ਸਿੰਗਲਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਜਾਬਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੋ ਸਾਥੀਓ, ਜਿਵੇਂ ਤੁਹਾਡੇ ਸਾਹਮਣੇ ਆ, ਆਪਣੇ ਕੋਲੇ ਜਿਹੜੀ ਹੈ ਇੱਕ ਲੜੀ ਹੈ, ਇੱਕ ਲੰਬੀ ਲੜੀ ਹੈ। ਕੁਝ ਨਾਮ ਅਸੀਂ ਜਨਤਕ ਕੀਤੇ ਨੇ, ਕੁਝ ਨਾਮ ਜਿਹੜੇ ਆ ਅਸੀਂ ਕੁਝ ਕਾਰਨਾਂ ਕਰਕੇ ਜਨਤਕ ਨਹੀਂ ਕੀਤੇ। ਸਰਕਾਰ ਸਾਡੇ ਸਬਰ ਪਰਖਣਾ ਚਾਹੁੰਦੀ ਹੈ ਤੇ ਅਸੀਂ ਸਰਕਾਰ ਦਾ ਜ਼ਬਰ ਦੇਖਦੇ ਆ ਵੀ ਉਹ ਔਰੰਗਜ਼ੇਬ ਤੋਂ ਉੱਪਰ ਟੱਪਦੀ ਆ ਜਾਂ ਕੀ ਕਰਦੀ ਆ। ਤੇ ਅਸੀਂ ਆਪਣੇ ਸਬਰ ਦੇ ਨਾਲ ਸਾਡਾ ਦੂਜਾ ਸਾਥੀ, ਸਾਡਾ ਸਾਥੀ ਕਾਮਰੇਡ ਰਣਜੀਤ ਸਿੰਘ ਪਟਿਆਲਾ, ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਦੇ ਨਾਲ, ਪ੍ਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਉਹ ਸਾਥੀ ਇਸ ਲੜੀ ਨੂੰ ਅੱਗੇ ਤੋਰਦਾ ਹੋਇਆ ਅੱਜ ਉਹ ਮਰਨ ਵਰਤ ਉੱਤੇ ਬੈਠ ਗਿਆ। ਅਸੀਂ ਆਪਣੇ ਨਾਅਰਿਆਂ ਦੇ ਨਾਲ ਉਹਦਾ ਜਿਹੜਾ ਜਜ਼ਬਾ ਵਾ, ਉਹਦਾ ਜੋਸ਼ ਆ, ਆਪਾਂ ਉਹਨੂੰ ਹੋਰ ਵਧਾਵਾਂਗੇ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਸਾਥੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਾਂਗੇ ਵੀ ਲੜਾਂਗੇ, ਜਿੱਤਾਂਗੇ ਵੀ ਜਿੱਤਾਂਗੇ, ਲੜਾਂਗੇ ਵੀ ਲੜਾਂਗੇ, ਜਿੱਤਾਂਗੇ ਵੀ ਜਿੱਤਾਂਗੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੋਨੀ ਸਿੰਗਲਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੋਨੀ ਸਿੰਗਲਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਡੇ ਸਾਥੀਆਂ ਨੂੰ ਜਬਰੀ ਚੱਕਣ ਵਾਲੀ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।